ਟਰਸਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਟਰਸਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਾਨਯੋਗ ਸ਼੍ਰੀ ਸ਼ਰਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਾਸਟਰ ਮੋਹਨ ਲਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੰਕਸ਼ਨ ਸੂਲ ਮੁਰਦਾਬਾਦ, ਜਿੰਦਾਬਾਦ!
ਲੋਕਲ ਪ੍ਰਸ਼ਾਸਨ ਵੱਲੋਂ ਆਏ ਦਿਨ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਦਾਅਵਾ ਤਾਂ ਕੀਤਾ ਜਾਂਦਾ ਹੈ, ਲੇਕਿਨ ਸ਼ਹਿਰ ਦੇ ਵਿੱਚ ਲੋਕ ਫਿਰ ਵੀ ਪਰੇਸ਼ਾਨ ਹੀ ਨਜ਼ਰ ਆ ਰਹੇ ਨੇ। ਇਸ ਦੀ ਵਜ੍ਹਾ ਹੈ ਸ਼ਹਿਰ ਦੇ ਅੰਦਰ ਸਫਾਈ ਵਿਵਸਥਾ ਦਾ ਸਹੀ ਨਾ ਹੋਣਾ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਵੇਖਣ ਨੂੰ ਮਿਲਿਆ ਹੈ pathankot ਦੀ improvement trust ਕਲੋਨੀ ਦੇ ਵਿੱਚ, ਜਿੱਥੇ ਕਿ ਸਾਫ਼ ਸਫਾਈ ਦੀ ਵਿਵਸਥਾ ਸਹੀ ਨਾ ਹੋਣ ਦੇ ਚਲਦੇ ਸ਼ਿਵ ਸੈਨਾ ਦੇ ਪੰਜਾਬ ਪ੍ਰਧਾਨ ਨੂੰ ਪਾਣੀ ਵਾਲੀ ਟੈਂਕੀ ਉੱਪਰ ਚੜ੍ਹਨ ਦੇ ਲਈ ਮਜਬੂਰ ਹੋਣਾ ਪਿਆ ਤੇ ਉਹਨਾਂ ਸਾਫ਼ ਸਫਾਈ ਦੀ ਵਿਵਸਥਾ ਨੂੰ ਲੈ ਕੇ ਆਪਣਾ ਰੋਸ ਜ਼ਾਹਰ ਕੀਤਾ ਤੇ ਸ਼ਿਵ ਸੈਨਾ ਦੇ ਕਾਰਕੁਨਾਂ ਸਮੇਤ ਧਰਨਾ ਵੀ ਲਗਾਇਆ।
ਪੰਜਾਬ ਦੇ ਜਿਹੜੇ ਪ੍ਰਧਾਨ ਨੇ, ਸ਼ਿਵ ਸੈਨਾ ਦੇ ਪ੍ਰਧਾਨ, ਉਹ ਅੱਜ ਟੈਂਕੀ ਦੇ ਉੱਪਰ ਚੜੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਸ਼ਿਵ ਸੈਨਾ ਦੇ ਜਿਹੜੇ ਪ੍ਰਧਾਨ ਨੇ, ਪੰਜਾਬ ਦੇ ਜਿਹੜੇ ਪ੍ਰਧਾਨ ਨੇ, ਉਹ ਟੈਂਕੀ ਦੇ ਉੱਤੇ ਚੜੇ ਹੋਏ ਨੇ। ਔਰ ਤੁਹਾਨੂੰ ਦੱਸ ਦਈਏ, ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਮ ਆਈ ਜੀ ਫਲੈਟ ਜਿਹੜੇ ਇਸ ਦਾ ਉਦਘਾਟਨ ਕੀਤਾ ਗਿਆ ਸੀਗਾ।
ਸ਼ਿਵ ਸੈਨਾ ਜਿੰਦਾਬਾਦ! ਸ਼ਿਵ ਸੈਨਾ ਜਿੰਦਾਬਾਦ!
ਔਰ ਅ, ਇਹਨਾਂ ਦੀ ਮੰਗ ਹੈਗੀ ਆ ਕਿ ਇੱਥੇ ਜਿਹੜੇ ਆ ਅ, ਕਈ ਦਿੱਕਤਾਂ ਜਿਹੜੀਆਂ ਪਰੇਸ਼ਾਨੀਆਂ ਇਹਨਾਂ ਨੂੰ ਆ ਰਹੀਆਂ ਹੈਗੀਆਂ।
ਇੰਪਰੂਵਮੈਂਟ ਟਰਸਟ ਮੁਰਦਾਬਾਦ! ਇੰਪਰੂਵਮੈਂਟ ਟਰਸਟ ਮੁਰਦਾਬਾਦ!
ਇਹ ਜਿਹੜੇ ਅ, ਪ੍ਰਦਰਸ਼ਨਕਾਰੀ ਨੇ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ, jagbani ਟੀਵੀ ਤੇ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੈਨ ਜੈਨ।
ਅੱਜ ਕੀ ਐਸਾ ਗੱਲਬਾਤ ਹੋਈ ਹੈ ਜਿਹੜੇ ਪ੍ਰਧਾਨ ਜੀ ਜਿਹੜੇ ਟੈਂਕੀ ਦੇ ਉੱਪਰ ਚੜੇ ਹੋਏ ਨੇ?
ਸਾਡੇ ਮਾਨਯੋਗ ਯੋਗਰਾਜ ਸ਼ਰਮਾ ਜੀ, ਸ਼ਿਵ ਸੈਨਾ ਤੋਂ ਰਾਜ ਪ੍ਰਮੁੱਖ ਪੰਜਾਬ ਦੇ, ਉਹਨਾਂ ਨੇ ਬੜੇ ਅੱਕ ਕੇ, ਤੰਗ ਹੋ ਕੇ ਇਹ ਨਿਰਣੈ ਲਿੱਤਾ ਕਿ ਸਾਡੇ ਇਸ ਐਮਜੀਆਈ ਫਲੈਟ ਦੇ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ, ਜਿਹਦੇ ਕਾਰਨ ਉਹਨਾਂ ਨੇ ਇਹ ਨਿਰਣੈ ਲਿੱਤਾ ਕਿ ਅਸੀਂ ਸਾਰੇ ਰਲ ਮਿਲ ਕੇ ਅਸੀਂ ਇਸ ਅੰਦੋਲਨ ਨੂੰ ਸ਼ੁਰੂ ਕਰੀਏ, ਜਿਹਦੇ ਕਾਰਨ ਕੀ ਇਹ ਇੱਥੋਂ ਦਾ ਪਾਣੀ ਓਵਰਫਲੋ, ਸੀਵਰ ਓਵਰਫਲੋ, ਨਾ ਲਿਫਟਾਂ ਚੱਲਦੀਆਂ ਨੇ, ਹਾਲਾਤ ਬਦ ਤੋਂ ਬੱਤਰ ਆ। ਇਹ ਐਮਜੀਆਈ ਫਲੈਟ ਜਿਹੜੇ ਖੰਡਰ ਹੋ ਹੋ ਚੁੱਕੇ ਨੇ, ਕਦੀ ਵੀ ਛੋਟਾ ਜਿਹਾ ਭੂਚਾਲ ਵੀ ਆਉਣ ਤੇ ਇਹ ਢਹਿ ਸਕਦੇ ਨੇ ਔਰ ਇਹਦਾ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡਾ ਸਤਰ ਤੇ ਹੋ ਸਕਦਾ ਆ। ਇਸੇ ਰੂਪਰੇਖਾ ਨੂੰ ਮੱਦੇਨਜ਼ਰ ਉਹਨਾਂ ਇੱਕ ਬੜਾ ਸੋਚਿਆ ਸਮਝਿਆ ਇੱਕ ਨਿਰਣੈ ਲਿੱਤਾ ਆ ਕਿ ਆਓ ਅਸੀਂ ਰਲ ਕੇ ਇੱਕ ਅੰਦੋਲਨ ਕਰੀਏ, ਜਿਹਦੇ ਨਾਲ ਕਿ ਅਸੀਂ ਲੋਕਾਂ ਦੀ ਵੀ ਜਾਨ ਬਚਾ ਸਕੀਏ ਔਰ ਆਪਣੀ ਵੀ ਜਾਨ ਬਚਾ ਸਕੀਏ ਔਰ ਜਾਨੀ ਮਾਲੀ ਨੁਕਸਾਨ ਹੋਣ ਤੋਂ ਰੋਕ ਸਕੀਏ।
ਉਧਰ ਦੂਜੇ ਪਾਸੇ improvement trust ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕੁਝ ਸਮੱਸਿਆਵਾਂ ਦੇ ਕਾਰਨ ਸ਼ਿਵ ਸੈਨਾ ਆਗੂ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਨੇ ਤੇ ਉਹ ਇਸ ਵਜ੍ਹਾ ਦੇ ਕਾਰਨ ਮੌਕੇ ਤੇ ਪਹੁੰਚੇ ਨੇ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਜਾਣ ਕੇ ਉਹਨਾਂ ਦਾ ਹੱਲ ਛੇਤੀ ਹੀ ਕੀਤਾ ਜਾਏਗਾ।
ਆ improvement trust ਮੈਨੂੰ ਵੀ ਪਤਾ ਲੱਗਾ ਹੁਣੇ ਟੈਲੀਫੋਨਿਕਲੀ, ਤੁਹਾਡੇ ਪੱਤਰਕਾਰ ਵੀਰਾਂ ਨੇ ਮੈਨੂੰ ਦੱਸਿਆ ਵੀ ਉੱਥੋਂ shiv sena ਵਾਲੇ ਆਗੂ ਜਿਹੜੇ ਆ, ਉਹ ਟੈਂਕੀ ਤੇ ਚੜ੍ਹੇ ਦੇ ਆ। ਮੈਂ ਆਇਆ ਹੀ ਆ ਅਜੇ, ਮੈਂ ਪੁੱਛਣਾ ਉਹਨਾਂ ਨੂੰ ਵੀ ਕੋ ਕੀ ਕਹਿੰਦੇ ਨੇ। ਜਿਹੜੇ ਕੋਈ ਇਲਜ਼ਾਮ ਲਾਏ ਨੇ, ਉਹਨਾਂ ਨੂੰ ਵੈਰੀਫਿਕੇਸ਼ਨ ਕਰਾਂਗੇ ਵੀ ਉਹ ਕੀ ਨੇ, ਠੀਕ ਨੇ, ਗਲਤ ਨੇ, ਕਿੱਦਾਂ ਹੈ। ਜੇ ਕੋਈ ਕੰਮ ਕਰਾਉਣ ਵਾਲਾ, ਉਹ ਕੰਮ ਕਰਾ ਕੇ ਦਿਆਂਗੇ ਤੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਤੇ ਸਾਰੀ ਰੂਪਰੇਖਾ ਤਿਆਰ ਕਰ। ਮੈਨੂੰ ਇਸ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਹੈ ਕਿਉਂਕਿ ਮੈਂ ਵੀ ਫਰੈਸ਼ਲੀ ਅਪਾਇੰਟਡ ਆ ਇੱਥੇ, ਤੇ ਜੇ ਕੋਈ ਇਦਾਂ ਦੀ ਗੱਲ ਹੋਏਗੀ, ਮੈਂ ਆਪਣੇ ਫੀਲਡ ਸਟਾਫ ਨਾਲ ਗੱਲ ਕਰ ਲੈਣਾ, ਜੇ ਕੋਈ ਇਦਾਂ ਦੀ ਗੱਲ ਹੋਏਗੀ ਤਾਂ ਉਹਨੂੰ ਰਿਮੂਵ ਕਰਤਾ ਜਾਏਗਾ।
ਸਰ, ਤੁਹਾਡੇ ਸੁਪਰਡੈਂਟ ਸਾਹਿਬ ਵੀ ਆਏ ਨੇ, ਈਓ ਸਾਹਿਬ ਵੀ ਹੈ, ਉਹਨਾਂ ਨੂੰ ਅ, ਧਿਆਨ ਦੇ ਵਿੱਚ ਬਾਰ-ਬਾਰ ਪੱਤਰਕਾਰਾਂ ਦੇ ਵੱਲੋਂ ਵੀ ਲਿਆਂਦਾ ਗਿਆ ਕਿ ਟੈਂਕੀਆਂ ਦੇ ਵਿੱਚ ਗੰਦਾ ਪਾਣੀ ਹੈ ਇੱਥੇ, ਅ, ਜਿਹੜੇ ਕਮਰੇ ਤੁਹਾਡੇ ਵੱਲੋਂ ਇੱਥੇ ਬਣਾਏ ਗਏ ਨੇ ਉਹ ਟੁੱਟ ਚੁੱਕੇ ਨੇ, ਬਾਥਰੂਮ ਟੁੱਟ ਚੁੱਕੇ ਨੇ, ਦਰਵਾਜ਼ੇ ਟੁੱਟ ਚੁੱਕੇ ਨੇ ਤੇ ਤੁਸੀਂ ਵੀ ਅ, ਦੇਖ ਸਕਦੇ ਹੋ ਸਾਫ਼ ਤੌਰ ਤੇ ਕਿ ਬਿਲਡਿੰਗ ਵੀ ਕੋਲੈਪਸ ਹੋਣ ਵਾਲੀ ਹੈ।
ਮੈਂ ਫੇਰ ਕਹਿ ਰਿਹਾ ਮੈਂ ਨਹੀਂ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਬਿਲਡਿੰਗ ਕਲੈਪਸ ਹੋਣ ਵਾਲੀ। ਜਿਹੜੀ ਕੋਈ ਪ- ਪਲਸਤਰ ਵਗੈਰਾ ਜਾਂ ਇਹ ਉਹ ਹੈ ਨਾ, ਉਹ ਥੋੜ੍ਹਾ ਬਹੁਤਾ ਝੜਨ ਕਰਕੇ ਤੁਹਾਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਵੀ ਇਹ ਖ- ਖਰਾਬੀ ਹੈ। ਫਿਰ ਵੀ ਉਹਦੇ ਬਾਰੇ ਆਪਾਂ ਕਨਫਰਮ ਕਰਨੇ ਆ, ਇਹਨੂੰ ਚੈੱਕ ਕਰਦੇ ਆ, ਸਾਰਾ ਕੁਝ ਦੇਖਦੇ ਆ। ਜੇ ਕੋਈ ਇਦਾਂ ਦੀ ਗੱਲ ਹੋਏਗੀ ਤੇ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਏਗੀ।
Jagbani ਟੀਵੀ ਲਈ pathankot ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।